फ्रेश एयर आने की जगह ही छोड़ी नहीं आपने। अब जब आप एक कमरे में सो गए, बारह फुट बाई पंद्रह फुट के कमरे में अगर मियां बीवी दो लोग सो जाएं, तो ढाई घंटे में वो फुल ऑफ carbon dioxide हो जाता है सर।
ਇਸ ਗੱਲ ਨੂੰ ਦੋ ਮਿੰਟ ਵਿੱਚ ਗਲਤ ਸਾਬਿਤ ਕੀਤਾ ਜਾ ਸਕਦਾ ਹੈ। ਜੇ ਮੈਂ ਬੰਦ ਕਮਰੇ ਵਿੱਚ ਬੈਠ ਕੇ ਆਪਣੀ ਫਿੰਗਰ 'ਤੇ ਆਕਸੀਮੀਟਰ ਲਗਾ ਕੇ ਆਕਸੀਜਨ ਦਾ ਲੈਵਲ ਚੈੱਕ ਕਰੂੰਗਾ, ਕਿ ਉਹ ਲੈਵਲ ਨੀਚੇ ਜਾ ਰਿਹਾ, ਨਹੀਂ ਜਾ ਰਿਹਾ। ਉਸ ਤੋਂ ਬਾਅਦ ਮੈਂ ਦੋ ਮਿੰਟ ਤੱਕ ਆਪਣਾ ਸਾਹ ਵੀ ਰੋਕ ਲਵਾਂਗਾ। ਕੀ ਆਕਸੀਜਨ ਦਾ ਲੈਵਲ ਨੀਚੇ ਜਾ ਰਿਹਾ ਹੈ? ਨਹੀਂ ਜਾ ਰਿਹਾ, ਕਿਉਂਕਿ ਮੇਰੀ ਬਾਡੀ ਦਾ ਮੈਕੈਨਿਜ਼ਮ ਆਕਸੀਜਨ ਦਾ ਲੈਵਲ ਡਿਟੈਕਟ ਨਹੀਂ ਕਰੇਗਾ। ਉਹ ਡਿਟੈਕਟ ਕਰ ਰਿਹਾ ਮੇਰੀ ਬਾਡੀ ਵਿੱਚ ਕਾਰਬਨ ਡਾਈਆਕਸਾਈਡ ਦੇ ਲੈਵਲ ਵਧਣ ਦਾ। ਤੇ ਜੇ ਸੀ ਓ ਟੂ ਦਾ ਲੈਵਲ ਮੇਰੀ ਬਾਡੀ ਵਿੱਚ ਵਧੂਗਾ, ਮੈਂ ਘਬਰਾ ਕੇ ਉੱਠੂੰਗਾ ਤੇ ਬਾਹਰ ਭੱਜਣ ਦੀ ਕੋਸ਼ਿਸ਼ ਕਰੂੰਗਾ। ਅਕਸਰ ਅਜਿਹਾ ਨਹੀਂ ਹੁੰਦਾ, ਕਿਉਂਕਿ ਕਮਰੇ ਵਿੱਚ ਓਨੀ ਕੁ ਆਕਸੀਜਨ ਹਮੇਸ਼ਾ ਮੌਜੂਦ ਹੁੰਦੀ ਹੈ ਜਿੰਨੀ ਕੁ ਸਾਡੀ ਬਾਡੀ ਨੂੰ ਲੋੜ ਹੈ।